ਹਾਂਜੀ, ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਪਹਿਲਾਂ ਤੇ ਤੁਹਾਡਾ ਸਾਰਿਆਂ ਦਾ, ਜਿੰਨੇ ਸਾਡੇ ਨਾਲ ਨਵੇਂ ਤੇ ਪੁਰਾਣੇ ਸਬਸਕ੍ਰਾਈਬਰ ਜੁੜੇ ਆ ਜੀ, ਤੁਹਾਡਾ ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਕੱਲ ਸਾਨੂੰ ਇੱਕ ਕਮੈਂਟ ਆਇਆ ਜੀ, ਕਮੈਂਟ ਦੇ ਵਿੱਚ ਸਾਨੂੰ ਪੁੱਛਿਆ ਵੀ ਸਾਡੀ ਇੱਕ ਬੇਟੀ ਹੈ ਜੀ, ਉਹਨੂੰ ਨੜਿਨਵੇਂ ਸੌ ਬੁਖਾਰ ਆ ਜਿਹੜਾ ਉਹ ਇੱਕ ਮਹੀਨਾ ਹੋ ਗਿਆ ਉਤਰਨ ਦਾ ਨਾਮ ਹੀ ਨਹੀਂ ਲੈਂਦਾ। ਕੋਈ ਚੱਕਰ ਨਹੀਂ, ਤੁਸੀਂ ਟੈਨਸ਼ਨ ਨਾ ਲਓ ਜੀ, ਤੁਸੀਂ ਸਾਡੇ ਫੈਮਿਲੀ ਆ ਜੀ, ਮੈਂਬਰ ਆ। ਮੈਂ ਸੁਭਾਸ਼ ਡਾਕਟਰ ਨਾਲ ਗੱਲ ਕਰੀ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਤੁਸੀਂ ਇੱਕ ਵਾਰ ਤੁਸੀਂ ਜੇ ਸਾਡੇ ਨੇੜੇ ਦੇ ਆ ਤਾਂ ਤੁਹਾਨੂੰ ਇੱਕ ਵਾਰ ਰਿਪੋਰਟਾਂ ਜ਼ਰੂਰ ਕਰਾਉਣੀਆਂ ਪੈਣੀਆਂ। ਉਹ ਰਿਪੋਰਟਾਂ ਦੇਖ ਕੇ ਹੀ ਦਵਾਈ ਦਿੰਦਾ, ਕਿਉਂਕਿ ਉਹ ਇੱਦਾਂ ਦਵਾਈ ਦਿੰ- ਦਿੰਦਾ ਜੀ, ਰਿਪੋਰਟ ਦੇ ਵਿੱਚੋਂ ਨੁਕਸ ਫੜਦੇ ਆ, ਫਿਰ ਉਹ ਦਵਾਈ ਦਿੰਦੇ ਆ। ਕਿਉਂਕਿ ਜਿਹੜੀ ਉਹਨਾਂ ਦੀ ਦਵਾਈ ਹੈ ਜੀ ਉਹ ਹੈਗੀ ਵਿੱਚ ਮੰਨ ਲਓ ਇੰਗਲਿਸ਼ ਵੀ ਦਵਾਈ ਆ, ਅੰਗਰੇਜ਼ੀ ਦਵਾਈ ਜਿਹਨੂੰ ਆਪਾਂ ਕਹਿ ਦਿੰਦੇ ਆ, ਵਿੱਚ ਹੈਗੀ ਹੈ ਜੀ ਦੇਸੀ ਦਵਾਈ। ਦੇਸੀ ਦਵਾਈ ਜਿਹੜੀ ਇਹਨੂੰ ਲੱਗਦੀ ਆ ਉਹਨੂੰ ਉਹਨੂੰ ਹੀ ਦੇਣੀ ਆ ਉਹਨੇ, ਵੈਸੇ ਉਹ ਕਿਸੇ ਨੂੰ ਇੱਕਣ ਦਿੰਦਾ ਨਹੀਂ। ਜ਼ਿਆਦਾਤਰ ਤਾਂ ਉਹ ਇੰਗਲਿਸ਼ ਹੀ ਦਵਾਈ ਦਿੰਦੇ ਆ, ਅੰਗਰੇਜ਼ੀ ਦਵਾਈ ਦਿੰਦੇ ਆ। ਤੇ ਜਿਹੜੀ ਉਹਨਾਂ ਦੀ ਦਵਾਈ ਆ ਉਹਦੀ ਗਾਰੰਟੀ ਆ ਜੀ ਸੌ ਪਰਸੈਂਟ, ਵੀ ਜਿਹੜੀ ਉਹਨਾਂ ਨੇ ਪ੍ਰੋਬਲਮ ਕਹਿ ਦਿੱਤੀ ਵੀ ਇਹ ਸੋਲਵ ਹੋਊਗਾ, ਹੱਲ ਇਹਦਾ ਹੋਊਗਾ ਤਾਂ ਹੋਊਗਾ। ਜੇ ਉਹਨਾਂ ਨੇ ਕਹਿ ਦਿੱਤਾ ਵੀ ਨਹੀਂ ਤਾਂ ਨਹੀਂ, ਕਿਉਂਕਿ ਸਾਨੂੰ ਵਿਸ਼ਵਾਸ ਆ ਡਾਕਟਰ ਸਾਡਾ ਸੁਭਾਸ਼ ਹੈ ਜਿਹੜਾ ਬਹੁਤ ਪੁਰਾਣਾ ਡਾਕਟਰ, ਕਿਉਂਕਿ ਜਿਹੜਾ ਵੀ ਹੁਣ ਇਲਾਜ ਜਿੱਦਾਂ ਮੇਰਾ ਮੰਨ ਲਓ, ਚਲੋ ਪਰਮਾਤਮਾ ਨਾ ਹੀ ਇਹੋ ਜਿਹੀ ਮੌਤ ਪਾਵੇ, ਦੀ ਮੰਨ ਲਓ ਚਰਨਜੀਤ ਨੂੰ ਹੋ ਜਾਂਦਾ ਜਾਂ ਮਾਤਾ ਨੂੰ ਹੋ ਜਾਂਦਾ। ਇੱਧਰ ਮਨਿੰਦਰ ਸਿੰਘ ਵੀ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤਾਂ ਹੀ ਸਰਦਾਨੇ ਕੋਲ ਜਾਂਦਾ ਰੋਪੜ ਡਾਕਟਰ ਕੋਲ, ਇਹਨੂੰ ਇੱਥੇ ਤੇ ਆਰਾਮ ਹੀ ਨਹੀਂ ਆਉਂਦਾ।
ਇੱਕ ਸ- ਛੋਟੇ ਕੋਲ ਤੇ ਇੱਕ ਚੀਜ਼ ਲੈ ਗਿਆ ਪੈਸੇ ਲਈ।
ਮੇਰੇ ਕੋਲ ਮੇਰੇ ਲਈ ਕਿਆ ਲਿਖਿਆ?
ਹਾਂ। ਬਟੂਆ।
ਇਹ ਲਾਜ ਇਹ ਮੇਰੇ ਵਾਸਤੇ ਆਹੋ ਰੱਬਾ, ਉਹ ਪੁੱਤ ਜਿਉਂਦਾ ਉਹ ਮੇਰਾ ਬਟੂਆ ਪਾੜ ਗਿਆ ਤਾਂ thank you, ਸ਼ੁਕਰੀਆ। ਤੇ ਇੱਧਰ ਹਾਂ ਜੀ ਚਰਨਜੀਤ ਕੌਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਅੱਜ ਅਸੀਂ ਚੱਲੇ ਆ ਤੁਹਾਡੀਆਂ ਦੁਆਵਾਂ ਅਰਦਾਸਾਂ ਨਾਲ ਭਾਜੀ ਠੀਕ ਨੇ ਬਿਲਕੁਲ। ਅੱਜ ਚੱਲੇ ਆ ਉਹਨਾਂ ਨੂੰ ਘਰ ਛੱਡਣ। ਤੁਸੀਂ ਕਹੋਗੇ ਘਰ ਛੱਡਣ ਕਾਹਦੇ ਚੱਲੇ, ਤੁਸੀਂ ਕਾਹਦੇ ਚੱਲੇ? ਵੀ ਜਿੱਦਾਂ ਹੁਣ ਕਈ ਦਿਨਾਂ ਤੋਂ ਨਾ ਬੜੀ ਭੈਣ ਵੀ ਢਿੱਲੀ, ਇਹਨਾਂ ਤੋਂ ਪਹਿਲਾਂ ਵੀ ਢਿੱਲੇ ਨੇ, ਵੀ ਜਦ ਬੰਦਾ ਆਪ ਕੰਡਾ ਵੱਜੇ ਤੇ ਭੱਜਦਾ ਹਨਾ, ਵੀ ਸਾਡੇ ਵੀ ਫਰਜ਼ ਨੇ। ਮੈਂ ਥੋੜਾ ਜਿਹਾ ਅਣਗਹਿਲੀ ਜੀ ਕਰ ਦਿੰਦੀ ਹਾਂ, ਤੁਹਾਨੂੰ ਪਤਾ ਵੀ ਮੈਂ ਵੀ ਬੱਚਿਆਂ ਕਰਕੇ ਕਹਿ ਦਿੰਦੀ ਵੀ ਕਿੱਥੇ ਗਰਮੀ ਜਾਊਂਗੀ।
ਫਰਜ਼ ਬਣਦਾ
ਚਲੋ ਹੁਣ ਅਸੀਂ ਭਾਜੀ ਉਹਨਾਂ ਨੂੰ ਛੱਡਣ ਜਾਣਾ ਹੀ ਆ, ਵੀ ਉੱਧਰ ਨੂੰ ਉਹਨਾਂ ਦਾ ਪਿੰਡ ਆ, ਫਿਰ ਮੈਨੂੰ ਜਿਹੜੇ ਕਹਿੰਦੇ ਜਾਣਾ ਤਾਂ ਹੈਗਾ, ਚਲੋ ਨਾਲੇ ਹਨਾ ਖਬਰ ਲਿਆਉਂਦੇ ਵੀ ਬੰਦਾ ਜਦ ਆਪਾਂ ਨੂੰ ਹਾਂ
ਖਬਰ ਲਿਆਉਂਗੇ, ਕਿਉਂਕਿ ਮਜਬੂਰੀ ਦੇ ਵਿੱਚ ਇੱਕ ਦੂਏ ਦਾ ਸਾਥ, ਇੱਕ ਦੂਏ ਦਾ ਨਾਲ ਖੜਨਾ ਬਹੁਤ ਬੜੀ ਗੱਲ ਹੋ ਜਾਂਦੀ ਆ, ਬਹੁਤ ਵੱਡੀ ਗੱਲ ਹੋ ਜਾਂਦੀ ਆ।
ਹੂੰ ਦੁੱਖ ਸੁੱਖ ਵੰਡਾਉਣਾ ਬਹੁਤ ਬੜੀ ਗੱਲ ਹੋ ਜਾਂਦੀ ਆ। ਤੇ
ਕੋਈ ਲੈਣ ਦੇਣ ਦਾ ਦੇਖੋ ਭੁੱਖਾ ਤਾਂ ਹੁੰਦਾ ਨਹੀਂ, ਸਭ ਤੋਂ ਵੱਡਾ ਹੁੰਦਾ ਸਾਥ ਬੰਦੇ ਦਾ, ਹਿੰਮਤ ਜਾ ਕੇ ਹੁਣ ਹਿੰਮਤ ਦੇਣੀ ਹੈ ਨਾ, ਇੱਕ ਖੜ੍ਹ ਜਾਣਾ ਕੋਲ, ਇੱਕ ਫੋਨ 'ਤੇ ਗੱਲਾਂ ਕਰੀਆਂ, ਉਹ ਗੱਲ 'ਤੇ ਸਾਹਮਣੇ ਗੱਲਾਂ ਕਰਨ ਦਾ ਫਰਕ ਬਹੁਤ ਪੈ ਜਾਂਦਾ।
ਹੂੰ ਫਰਕ ਬਹੁਤ ਹੈ। ਤੇ ਧੰਨਵਾਦ ਭਾਈ ਮਨਿੰਦਰ ਦੇ ਡੈਡੀ ਦਾ ਵੀ ਬਹੁਤ ਬਹੁਤ।
ਠੀਕ ਆ, ਲੈ
ਦੇਖ ਮਨਿੰਦਰ ਜੀ, ਤੂੰ ਚੱਕ ਕੇ ਲੈ ਕੇ ਆਇਆ ਤਾਂ ਮੇਰਾ ਅੱਜ ਭਾਜੀ ਠੀਕ ਨੇ, ਆਪਣੇ ਪਰਿਵਾਰ 'ਚ ਚੱਲੇ ਨੇ ਹਨਾ, ਕਿਉਂਕਿ ਜਿਹੜਾ ਬੰਦਾ ਨਾਲ ਹਿੰਮਤ ਦਿਖਾਉਂਦਾ ਤੇ ਨਾਲ ਖੜਦਾ, ਉਹਦਾ ਹੌਸਲਾ ਬੜਾ। ਜੇ ਤੁਸੀਂ ਉਸ ਟਾਈਮ ਮੇਰੇ ਮੈਂ ਜਿੱਦਾਂ ਕਹਿੰਦੇ ਵੀ ਚਲੋ ਘਰ ਨੂੰ ਹੈ ਨਾ, ਤੁਸੀਂ ਅਣਗਹਿਲੀ ਦੀ ਕਰ ਦਿੰਦੇ, ਹੁਣ ਕਿਆ ਪਤਾ ਕਿੰਨੇ ਕੁ ਦਿਨ ਇਹਨਾਂ ਨੇ ਉੱਥੇ ਪੈਣਾ ਦੀ, ਕਿੱਦਾਂ ਟਰੀਟਮੈਂਟ, ਪਤਾ ਨਹੀਂ ਕਿੱਥੇ ਬਚਾਅ ਹੋ ਜਾਣਾ ਸੀ ਹਨਾ, ਵੀ ਜਿੱਦਾਂ ਇਹਨਾਂ ਦੀ ਇੰਨੀ ਕੰਡੀਸ਼ਨ ਔਖੀ ਸੀ।
ਕਾਫੀ ਡਾਊਨ ਤੀ, ਕਿਉਂਕਿ ਇਹਨਾਂ ਨੂੰ ਚੱਕਦੇ ਵੀ ਤੇ ਜਿਹੜੀਆਂ ਲੱਤਾਂ ਪੈਰਾਂ ਤੋਂ ਕੰਮ ਕਰਨਾ ਬਿਲਕੁਲ ਹੀ ਛੱਡ ਗਈਆਂ ਤੀਆਂ।
ਹਾਂ, ਤੇ ਉਹ ਪੋਲੀਓ ਕਰਕੇ ਥੋੜ੍ਹਾ ਜਿਹਾ ਵੀ ਇਹਨਾਂ ਨੂੰ ਸ਼ੁਰੂ ਤੋਂ ਹੀ ਪੋਲੀਓ ਉਹਦੇ ਕਰਕੇ ਦਿੱਕਤ ਜਿਹੀ।
ਤੇ ਹਾਂ, ਇੱਕ ਲੱਤ ਨੂੰ ਪੋ ਪੋਲੀਆ ਹੈ, ਇੱਕ ਲੱਤ ਨੂੰ ਹੁਣ ਵੀ ਤਾਂ ਤੁਰਦਾ, ਪਹਿਲਾਂ ਵੀ ਤੁਰਦਾ ਤਾਂ ਜਿੱਦਣ ਜਾਣੀ ਕਿ ਜਦ ਹਾਂ ਜ਼ਿਆਦਾ ਕਮਜ਼ੋਰੀ ਤੇ ਇਨਫੈਕਸ਼ਨ ਤੇ ਪ੍ਰੋਬਲਮ ਨੇ ਜਿਹੜੀ ਉਹਨੂੰ ਸੈੱਲਾਂ ਦੀ ਡਾਊਨ ਤੇ ਉਹਨੇ ਜ਼ਿਆਦਾ ਨਿਚੋੜਤਾ।
ਹੂੰ ਹਾਂ, ਉਹ ਜ਼ਿਆਦਾ ਕਮਜ਼ੋਰੀ ਕਰਤੀ। ਹੂੰ।
ਠੀਕ ਹੈ, ਚਲੋ ਤੁਹਾਡੀਆਂ ਦੁਆਵਾਂ ਦੇ ਨਾਲ ਅੱਜ ਬਿਲਕੁਲ ਉਹ ਠੀਕ ਨੇ ਤੇ ਆਪਣੇ ਘਰ ਐਨ ਠੀਕ ਠਾਕ ਉਹ ਚੱਲੇ ਆ ਜੀ। ਧੰਨਵਾਦ ਦੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਦੇਖ ਆਪਾਂ ਤਾਂ ਇੱਕ ਗੱਲ ਪਰਮਾਤਮਾ ਮੂਹਰੇ ਇਹੀ ਅਰਦਾਸ ਕਰਾਂਗੇ, ਹੇ ਪਰਮਾਤਮਾ ਸਾਨੂੰ ਸੇਵਾ ਕਰਨ ਦਾ ਮੌਕਾ ਜ਼ਰੂਰ ਦੇਈ, ਸੇਵਾ ਸਾਨੂੰ ਨਾ ਕਿਸੇ ਨੂੰ ਦੇਣੀ ਪੈ ਜਾਵੇ, ਅਸੀਂ ਲੈ ਲਈਏ। ਇਹ ਸੇਵਾ ਹੀ ਇੱਕ ਤਰ੍ਹਾਂ ਦੀ, ਪਰਮਾਤਮਾ ਨੇ ਸਾਡੀ ਡਿਊਟੀ ਲਾਈ, ਠੀਕ ਹੈ। ਉਹ ਅੱਜ ਆਪਣੇ ਘਰ ਨੂੰ ਠੀਕ ਠਾਕ ਚੱਲੇ ਆ, ਸਾਨੂੰ ਇੰਨਾ ਹੀ ਬਹੁਤ ਮਾਣ ਫਿਕਰ ਹੋ ਰਿਹਾ, ਫਕਰ ਹੋ ਰਿਹਾ ਵੀ ਸਾਡੇ ਕੋਲ ਆਏ ਜ਼ਿੰਮੇਵਾਰੀ ਤੇ ਆਖਰ ਨੂੰ ਭੈਣ ਭਰਾ ਵੀ ਸਾਰੇ ਵੀ ਹੈਗੇ ਆ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਉਹਨਾਂ ਨੇ ਵੀ ਕਿਹਾ ਵੀ ਅਸੀਂ ਦਿਖਾਉਂਦੇ ਹਾਂ, ਪਰ ਇਹ ਕਹਿੰਦੇ ਵੀ ਮੈਂ ਪਹਿਲਾਂ ਇੱਥੋਂ ਠੀਕ ਹੋਇਆ ਤਾਂ ਇਹਨਾਂ ਨੂੰ ਮੇਰੇ ਡਾਕਟਰ ਪਰ ਅਤੇ ਸਾਡੇ ਪਰ ਭਰੋਸਾ, ਠੀਕ ਹੈ, ਅਤੇ ਅੱਜ ਉਹ ਬਿਲਕੁਲ ਠੀਕ ਹੋ ਕੇ ਆਪਣੇ ਘਰ ਨੂੰ ਚੱਲੇ ਆ।
ਚਲੋ ਪਰਮਾਤਮਾ ਦਾ ਵੀ ਧੰਨਵਾਦ, ਪਰਮਾਤਮਾ ਨੇ ਭਰੋਸਾ ਟੁੱਟਣ ਨਹੀਂ ਦਿੱਤਾ ਹੈਗਾ। ਵੀ ਜਿੱਦਾਂ ਅਸੀਂ ਉਮੀਦ ਪਰਲੇ ਕਰੀ ਵਿੱਚ ਜਿੰਨ ਦਿਲ ਜਿਹਾ ਡੋਲਣ ਲੱਗ ਗਿਆ ਸੀ ਮੇਰਾ ਵੀ, ਜਿੱਦਾਂ ਭਾਜੀ ਡਾਊਨ ਜੇ ਹੋਣ ਲੱਗ ਗਏ ਸੀ।
ਹਾਂ, ਡਾਊਨ ਹੋਣ ਲੱਗ ਗਏ ਤੇ
ਚਲੋ ਪਰਮਾਤਮਾ ਦਾ ਸਹਾਰਾ ਚਾਹੀਦਾ, ਕਹਿੰਦੇ ਵੀ ਬਹੁਤ ਕੁਝ ਠੀਕ ਕਰ ਸਕਦਾ ਉਹ, ਤੇ ਉਹਨੇ ਠੀਕ ਵੀ ਕੀਤਾ ਪਰਮਾਤਮਾ ਬਸ ਨਾ।
ਬਿਲਕੁਲ ਹਿੰਮਤ ਹਿੰਮਤ ਸਭ ਤੋਂ ਵੱਡੀ ਚੀਜ਼ ਆ।
ਹੂੰ। ਸਹੀ ਗੱਲ ਹੈ।
ਇੱਕ ਨੰਬਰ ਪਤਾ ਕਿਆ ਚਾਹੀਦੀ, ਜਦੋਂ ਅਸੀਂ ਮਰੀਜ਼ ਆ ਕੋਈ, ਠੀਕ ਹੈ, ਅਸੀਂ ਕਿਸੇ ਕੋਲ ਜਾਂ ਮੰਨ ਲਾ ਖਬਰ ਵੀ ਲਈ, ਉਹਦੇ ਕੋਲ ਇਹ ਬੈਠ ਕੇ ਨਾ ਕਰੋ ਹਾਏ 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 ਨਾ ਕਰੋ, ਇਹ ਤਾਂ ਗੱਲੇ ਕੁਛ ਨਹੀਂ, ਠੀਕ ਹੋ ਜਾਣਾ, ਤੂੰ ਪਰਵਾਹ ਨਾ ਕਰ।
ਹੂੰ। ਹੌਸਲਾ ਬੜੀ ਚੀਜ਼ ਹੈ, ਸਭ ਤੋਂ ਬੜੀ ਹੌਸਲਾ।
ਇਹ ਤਾਂ ਬਹੁਤ ਬੜੀਆਂ ਬੜੀਆਂ ਗੱਲਾਂ ਹੋ ਜਾਂਦੀਆਂ, ਪਰਵਾਹ ਇਹ ਵੱਡਾ ਹੌਸਲਾ ਹੋ ਜਾਂਦਾ ਅਤੇ ਇਹੀ ਹੌਸਲਾ ਬੰਦੇ ਨੂੰ ਗਿਰ ਨਹੀਂ ਦਿੰਦਾ।
ਹੂੰ। ਹੂੰ।
ਠੀਕ ਹੈ, ਅਤੇ ਚਲੋ ਹੁਣ ਆਪਾਂ ਇਹਨਾਂ ਨਾਲ ਮੁਲਾਕਾਤ ਕਰਾਉਂਦੇ ਹਾਂ ਅਤੇ ਉਸ ਤੋਂ ਬਾਅਦ ਦੇ ਵਿੱਚ ਚੱਲਦੇ ਹਾਂ ਜੀ ਆਪਾਂ ਇਹਨਾਂ ਦਾ ਪਿੰਡ ਤੁਹਾਨੂੰ ਦੱਸਾਂਗੇ ਕਿਹੜਾ ਵੀਡੀਓ ਵਿੱਚ। ਲਓ ਜੀ, ਇਹਨਾਂ ਦੇ ਜਿਹੜੇ ਹੁਣ ਕੱਪੜਾ ਲੀੜਾ ਤਾਂ ਇਹਨਾਂ ਨੇ ਆਪਣਾ ਕਰ ਲਿਆ ਜੀ ਪੈਕ, ਤੇ ਇੱਧਰ ਬੈਠੇ ਆ ਜੀ ਹੁਣ। ਹਾਂਜੀ ਪਾਲੀ ਜੀ,
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੀ ਸੀਗਾ ਜੀ ਵੀ ਮੈਂ ਕਈ ਦਿਨਾਂ ਤੋਂ ਬਿਮਾਰ ਚੱਲਦਾ ਸੀਗਾ ਤੇ ਅੱਜ ਵਾਹਿਗੁਰੂ ਦੇ ਸਦਕਾ ਠੀਕ ਹੈ ਮੈਂ, ਤੇ ਅੱਜ ਵਾਹਿਗੁਰੂ ਦਾ ਹੁਕਮ ਹੋਇਆ ਤੇ ਅਸੀਂ ਅੱਜ ਆਪਣੇ ਘਰ ਨੂੰ ਚੱਲੇ ਹਾਂ ਜੀ। ਬਹੁਤ ਖੁਸ਼ੀ ਹੈ ਜੀ ਉਹਨਾਂ ਵੀਰਾਂ ਭੈਣਾਂ ਨੂੰ ਜਿਨ੍ਹਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ। ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦ ਹਾਂ, ਜਿਨ੍ਹਾਂ ਨੇ ਮੇਰੇ ਲਈ, ਮੇਰੇ ਪਰਿਵਾਰ ਲਈ, ਮੇਰੇ ਬੱਚਿਆਂ ਲਈ ਅਰਦਾਸ ਬੇਨਤੀ ਕੀਤੀ ਕਿ ਮੈਂ ਆਪਣੇ ਟੱਬਰ ਵਿੱਚ ਸਹੀ ਸਲਾਮਤ ਠੀਕ ਠਾਕ ਅੱਜ ਜੋ ਵੀ ਹੈ ਮੈਂ ਅਕਾਲ ਪੁਰਖ ਦੀ ਬਦੌਲਤ, ਉਹਨਾਂ ਭੈਣਾਂ ਭਰਾਵਾਂ ਦੇ ਸਦਕਾ ਬਦੌਲਤ ਅੱਜ ਮੈਂ ਠੀਕ ਹਾਂ ਅਤੇ ਅੱਜ ਅਸੀਂ ਆਪਣੇ ਘਰ ਨੂੰ ਵਾਪਸ ਚੱਲੇ ਹਾਂ। ਮੈਂ ਬੇਨਤੀ ਕਰਦਾ ਸਾਰੇ ਵੀ ਭਰਾਵਾਂ ਨੂੰ ਕਿ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ।
ਹਾਂ ਵੀ ਜੋਤੀ,
ਸਤਿ ਸ਼੍ਰੀ ਅਕਾਲ। ਮੈਂ ਭੈਣ ਤੇ ਜੀਜਾ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ।
ਕਾਹਤੇ?
ਮੇਰਾ ਆਦਮੀ ਠੀਕ ਹੋ ਗਿਆ ਜੀ, ਬਹੁਤ ਇਹਨਾਂ ਨੇ ਉਹ ਕਰਿਆ, ਹੈਲਪ ਕਰੀ ਹੈ ਜੀ।
ਇਹ ਨਾ ਨਾ ਦੇਖ, ਐਦਾਂ ਦੀ ਗੱਲ ਨਹੀਂ ਹੈ। ਪਤਾ ਕਿਆ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵਾਰ ਨਹੀਂ ਕਈ ਵਾਰ ਇਹ ਗੱਲ ਕਹਿੰਦਾ ਹੁੰਦਾ ਵੀ ਸਾਨੂੰ ਦੁੱਖ ਸੁੱਖ ਦੇ ਵਿੱਚ ਇੱਕ ਦੂਜੇ ਨਾਲ ਖੜਨਾ ਚਾਹੀਦਾ ਬਰਾਬਰ। ਜੇ ਅਸੀਂ ਦੁੱਖ ਸੁੱਖ ਦੇ ਵਿੱਚ ਖੜੂਗੇ ਤਾਂ ਇਹ ਜਿਹੜੇ ਦੁੱਖ ਤਕਲੀਫ ਆ ਨਾ, ਐਂ ਖਤਮ ਹੋ ਜਾਂਦੇ ਆ ਬੰਦੇ ਦੇ। ਸਹਾਰਾ ਦੋ ਇੱਕ ਦੂਏ ਦਾ, ਜਿੰਨੇ ਜੋਗੇ ਹੈਗੇ ਆ ਉਨੇ ਕੁ ਜੋਗਾ ਆਪਾਂ ਨੂੰ ਖੜਨਾ ਚਾਹੀਦਾ। ਠੀਕ ਹੈ, ਧੰਨਵਾਦ ਦੀ ਕੋਈ ਨਹੀਂ, ਕਿਆ ਪਤਾ ਕੱਲ੍ਹ ਨੂੰ ਮੇਰੇ ਪਰ ਇਹੋ ਜਿਹੀ ਮਜਬੂਰੀ ਪੈ ਜਾਵੇ, ਮੈਨੂੰ ਤੁਹਾਡੇ ਕੋਲੇ ਆਉਣਾ ਪੈ ਜਾਵੇ, ਜਾਂ ਕੋਈ ਇਹੋ ਜਿਹੀ ਮਜਬੂਰੀ ਪੈ ਜਾਵੇ ਮੈਨੂੰ ਤੁਹਾਨੂੰ ਬੁਲਾਉਣਾ ਪੈ ਜਾਵੇ, ਹੈ ਨਾ।
ਸਹੀ ਹੈ ਜੀ, ਸਹੀ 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 ਗੱਲ ਹੈ।
ਇਹ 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 ਸਮਾਂ ਹੈ ਨਾ ਜਿਹੜਾ, ਸਮਾਂ ਸਭ ਤੋਂ ਬੜਾ, ਸਭ ਤੋਂ ਤਗੜਾ, ਸਭ ਤੋਂ ਭਲਵਾਨ ਆ। ਸਮੇਂ ਨੂੰ ਕਦੇ ਟਿੱਚਰ ਨਾ ਕਰੋ। ਇਹ ਨਹੀਂ ਪਤਾ ਵੀ ਕੱਲ੍ਹ ਨੂੰ ਸਮੇਂ ਦੇ ਨਾਲ ਸਾਡੇ ਨਾਲ ਕਿਆ ਹੋਣਾ ਕਿਆ ਨਹੀਂ। ਬਸ ਉਸ ਅਕਾਲ ਪੁਰਖ ਦਾ ਅੱਗੇ ਹੀ ਅਰਦਾਸ ਕਰਿਓ ਕਿ ਹੇ ਮਾਲਕਾ, ਵੀ ਸਭ ਦਾ ਹੀ ਭਲਾ ਕਰੀ, ਬਸ ਉਹਦੇ ਵਿੱਚ ਅਸੀਂ ਵੀ ਆ ਜਾਂਦੇ ਹਾਂ, ਸਾਰੇ ਸੰਸਾਰ ਆ ਜਾਂਦਾ।
ਸਭ ਦਾ ਭਲਾ ਕਰੇ।
ਮੈਂ ਭਾਜੀ ਨੂੰ ਕਹਿੰਦੀ ਵੀ ਹੁਣ ਦੋ ਕੁ ਦਿਨ ਰਹੋ, ਹੁਣ ਤਾਂ ਦੇਖ ਲਓ ਸਵੇਰ ਦੀ ਚਾਹ ਪੀ ਕੇ ਉਹਨਾਂ ਨੇ ਅੱਤ ਚੱਕੀ ਪਈ ਹੈ।
ਦੇਖ ਚਾਰੇ ਜੀ, ਪਤਾ ਕਿਆ ਹੈ, ਜਿਹੜਾ ਨਾ ਬੰਦੇ ਦੇ ਕੰਮਕਾਰ ਹੁੰਦੇ ਆ, ਉਹ ਬੰਦੇ ਨੂੰ ਜਾਣ ਨਹੀਂ ਦਿੰਦੇ, ਨਿਕਲਣ ਨਹੀਂ ਘਰ ਤੋਂ ਦਿੰਦੇ। ਪਰ ਹੁਣ ਇਹਦੀਆਂ ਜਿਹੜੀਆਂ ਮਜਬੂਰੀਆਂ ਤੀਆਂ ਉਹਦੇ ਕਰਕੇ ਬੈਠਾ ਤਾਂ ਹੁਣ ਬਿਲਕੁਲ ਪਰਮਾਤਮਾ ਦੀ ਕਿਰਪਾ ਨਾਲ ਠੀਕ ਆ, ਆਪਣੇ ਘਰ ਚੱਲੇ ਆ। ਪਰਮਾਤਮਾ ਇੱਦਾਂ ਹੀ ਆਪਣੇ ਘਰ ਦੇ ਵਿੱਚ ਇਹਨਾਂ ਨੂੰ ਠੀਕ ਠਾਕ ਰੱਖੇ। ਤੇ ਹੁਣ ਆਪਾਂ ਚਾਲੇ ਪਾਈਏ, ਚੱਲੀਏ ਫਿਰ।
ਹਾਂਜੀ
ਚਲੋ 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 ਚਲੋ।
ਹਾਂ ਹਾਂ ਵੀ ਹਾਂ ਵੀ ਜੋਤੀ, ਕਹਿਣਾ ਕੁਛ ਹੁਣ? ਇਹ ਭਾ ਇਹਨੂੰ ਕਹਿ ਭਾਈ ਚਰਨਜੀਤ ਵੀ ਭਾਈ ਦੇਖ, ਤਲੀਆਂ ਮਿਲੀਆਂ ਚੀਜ਼ਾਂ ਖਾਣਾ ਪੀਣਾ।
ਮੈਂ ਤਾਂ ਤੁਹਾਡੇ ਸਾਹਮਣੇ ਵੀਡੀਓ ਤੇ ਕਹਿੰਦੀ ਵੀ ਦੇਖੋ ਭਾਜੀ, ਖਾਣਾ ਤਾਂ ਰੋਜ਼ ਆਪਾਂ ਨੇ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ।
ਹੂੰ
ਤੂੰ ਐ ਨਾ ਸਮਝ ਵੀ ਮੈਂ ਕੱਲੀ ਸਿਹਤ ਆ, ਤੇਰੇ ਨਾਲ ਤਿੰਨ ਤਿੰਨ ਜਾਣੇ ਇਹ ਵੀ ਨੇ, ਦੋ ਬੱਚੇ ਇੱਕ ਭੈਣ, ਹਨਾ। ਵੀ ਦੇਖ ਇਹਨਾਂ ਵੱਲ ਹੀ ਦੇਖ ਕੇ ਆਪਣਾ ਘੱਟ ਕਰੋ, ਫਲ ਫਰੂਟ ਖਾ ਲਓ, ਥੋੜਾ ਜਿਹਾ ਘੱਟ ਕਰ ਲਓ, ਠੀਕ ਹੈ ਨਾ। ਮੈਨੂੰ ਪਤਾ ਵੀ ਤੁਹਾਡੀ ਹੁਣ ਕਹਿੰਦੇ ਹੁੰਦੇ ਵੀ ਕੰਮੇ ਇਹੋ ਜਿਹਾ ਵੀ ਡਾਕਟਰੀ ਲਾਈਨ 'ਚ ਦੇਖੋ ਪਾਰਟੀਆਂ ਵਗੈਰਾ ਵੀ ਆਉਂਦੀਆਂ ਰਹਿੰਦੀਆਂ, ਹੁਣ ਜੇ ਕਿਸੇ ਨੇ ਬੁਲਾ ਲਿਆ, ਪਰ ਆਪਣਾ ਥੋੜਾ ਲਿਮਟ ਨਾਲ ਚੱਲੋ, ਸਿਹਤ ਨਾਲ ਉੱਪਰ ਦੀ ਕੁਛ ਨਹੀਂ।
ਹਾਂ, ਨਹੀਂ ਹੈਗਾ,
ਚਲੋ ਆਪਾਂ ਕਿਸੇ ਨੂੰ ਜਵਾਬ ਨਹੀਂ ਦੇ ਸਕਦੇ ਵੀ ਅਸੀਂ ਤੁਹਾਡੇ ਖੁਸ਼ੀ ਵਿੱਚ ਸ਼ਾਮਲ ਨਹੀਂ ਹੋਣਾ, ਹੋਣਾ ਪੈਂਦਾ, ਪਰ ਥੋੜਾ ਜਿਹਾ ਲਿਮਟ ਨਾਲ ਚੱਲੋ।
ਜਿੱਥੇ ਜਾਣਾ ਉੱਥੇ ਜਾਣਾ ਵੀ ਪੈਂਦਾ, ਇਹ ਨਹੀਂ ਗੱਲ ਹੁੰਦੀ।
ਹਾਂ
ਪਰ ਹਰ ਚੀਜ਼ ਦੀ ਕੋਈ ਨਾ ਕੋਈ ਲਿਮਟ ਬਣੀ ਹੁੰਦੀ ਆ, ਹਰ ਚੀਜ਼ ਦੀ ਲਿਮਟ ਬਣਾ ਕੇ ਚੱਲੋ, ਸਾਰਾ ਕੁਝ ਸੈੱਟ ਰਹਿੰਦਾ।
ਹਾਂ,
ਹੁਣ ਤੂੰ ਜਿੱਦਣ ਦਾ ਇੱਥੇ ਆਇਆ ਹੋਇਆ ਤਾਂ ਸਾਡੇ ਘਰ ਦੇਖਿਆ ਕਿੰਨੀਆਂ ਕੁ ਤਲੀਆਂ ਚੀਜ਼ਾਂ ਚੱਲਦੀਆਂ?
ਸਹੀ ਗੱਲ।
ਨਾ,
ਅਸੀਂ ਤਾਂ ਸਿੰਪਲ।
ਉਹ ਤਾਂ ਮੇਰੇ ਕਰਕੇ ਨਹੀਂ ਸ਼ਾਇਦ ਬਣਾਈਆਂ ਹੋਣਗੀਆਂ।
ਨਾ ਨਾ ਨਾ, ਅਸੀਂ ਖਾਂਦੇ ਵੀ
ਨਾ, ਬਿਲਕੁਲ ਵੀ ਨਹੀਂ। ਆ ਸਾਡੇ ਵੀਡੀਓ ਵੀ ਦੇਖਦੇ ਆ, ਨਹੀਂ ਜਿਵੇਂ ਮੰਨ ਲਓ ਜੀ ਸੌਣ ਚੱਲਦਾ, ਕੜਾਹੀਆਂ ਧਰ ਲਓ ਨਾ। ਇਹ ਤਾਂ ਕੱਲ੍ਹ ਅਸੀਂ ਬਣਾ ਲਿਆ ਵੀ ਚੱਲ ਕੋਈ ਗੱਲ ਨਹੀਂ ਭਾਈ, ਸੌਣ ਖਤਮ ਹੋ ਗਿਆ, ਵੀ ਹੁਣ ਕਾਫੀ ਟਾਈਮ ਹੋ ਗਿਆ, ਵੀ ਚਲੋ ਆਪਾਂ ਬਣਾਏ ਲਈਏ ਅੱਜ।
ਨਹੀਂ, ਅਸੀਂ ਨਹੀਂ।
ਅਸੀਂ ਤਾਂ ਕਦੇ ਢਾਬੇ 'ਚ ਵੀ ਨਹੀਂ, ਬਸ ਜੇ ਕੋਈ ਜਿੱਦਾਂ ਭਾਜੀ ਉਹਨਾਂ ਉੱਧਰ ਵੀਰ ਜੀ ਉਹਨਾਂ ਪ੍ਰੋਗਰਾਮ ਦਾ ਤਾਂ ਨਹੀਂ, ਅਸੀਂ ਆਪ ਵੀ ਨਹੀਂ, ਅਸੀਂ ਘਰੇ ਕਰਦੇ ਜੋ ਵੀ ਕਰਨਾ।
ਅਸੀਂ ਜੇ ਮੰਨ ਲਾ ਮਾੜਾ ਮੋਟਾ ਕੋਈ ਪ੍ਰੋਗਰਾਮ ਕਰਨਾ ਜਾਂ ਕੁਛ ਵੀ ਕਰਨਾ, ਸਾਡਾ ਸਾਰਾ ਹੀ ਘਰ 'ਚ ਚੱਲਣਾ ਰੋਟੀ ਪਾਣੀ, ਸਿੰਪਲ ਜਿਹਨੂੰ ਆਪਾਂ ਕਹਿ ਦਿੰਦੇ ਆ। ਇੱਕ ਤਾਂ ਦੇਖ ਘਰ ਦੇ ਵਿੱਚ ਚੀਜ਼ ਬਚੀ ਹੋਈ ਘਰ 'ਚ ਕੰਮ ਆ ਜਾਂਦੀ ਆ। ਜੇ ਹੁਣ ਆਪਾਂ ਹੋਟਲਾਂ ਦੇ ਵਿੱਚ ਪ੍ਰੋਗਰਾਮ ਕਰਦੇ ਆ, ਇੱਕ ਤਾਂ ਤਲੀਆਂ ਹੋਈਆਂ ਚੀਜ਼ਾਂ, ਚੀਜ਼ ਵੇਸਟ, ਉਹ ਕਿਹੜੇ ਆਪਾਂ ਘਰ ਨੂੰ ਲਿਆਉਣ ਜੋਗੇ ਆ, ਉਹ ਖਰਾਬ ਹੋ ਜਾਣੀ। ਘਰ 'ਚ ਚੀਜ਼ ਫਾਲਤੂ ਬਣੀ ਆ ਜੇ, ਉਹ ਚੱਲ ਵੀ ਪੈਣੀ ਕਿ ਨਹੀਂ। ਅਤੇ ਬਾਕੀ ਚਲੋ ਹੁਣ ਆਪਾਂ ਗੱਲਾਂ ਨਾ ਕਰੀਏ ਅਤੇ ਹੁਣ ਅਸੀਂ ਜਾਣਾ ਜੀ ਪਿੰਡ ਤੂਰਾਂ।
ਤੇ ਇੱਕ ਪਿੰਡ ਤੂਰਾਂ ਦੇ ਬਹੁਤ ਸਾਡੀ ਵੀਡੀਓ ਦੇਖਦੇ ਆ, thank you, ਧੰਨਵਾਦ ਉਹਨਾਂ ਦਾ ਵੀ, ਭੈਣ ਦੱਸਦੀ ਤੀ ਤੇ ਬਹੁਤ ਬਹੁਤ ਧੰਨਵਾਦ ਵੀ। ਚਲੋ ਤੁਹਾਡੀਆਂ ਵੀ ਅਰਦਾਸਾਂ ਬੇਨਤੀਆਂ, ਕੁਛ ਬੰਦੇ ਨੂੰ ਐ ਹੋ ਜਾਂਦਾ ਵੀ ਸਾਡੇ ਪਿੰਡ ਦਾ ਬੰਦਾ ਹਨਾ, ਵੀ ਬੰਦਾ ਦੇਖਦਾ ਸਹਾਰਾ ਹੋ ਜਾਂਦਾ। ਫੋਨ ਵੀ ਆਏ ਨੇ ਤੇ ਧੰਨਵਾਦ ਮੈਂ ਤਾਂ ਦਿਲ ਤੋਂ ਕਰਨਾ ਚਾਹੁੰਦੀ ਹਾਂ ਸਾਰਿਆਂ ਦਾ ਵੀ ਪਰਮਾਤਮਾ ਬਸ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੁਸੀਂ ਇੰਨੀਆਂ ਅਰਦਾਸਾਂ ਬੇਨਤੀਆਂ ਕਰਦੇ ਆ ਸਾਡੇ ਲਈ, ਤੁਹਾਡੀਆਂ ਅਰਦਾਸਾਂ ਬੇਨਤੀਆਂ ਨਾਲ ਅਸੀਂ ਜੀ ਪੂਰੇ ਤੱਕ ਆਏ ਹਾਂ।
ਬਿਲਕੁਲ ਬਿਲਕੁਲ। ਅਤੇ ਬਾਕੀ ਚਲੋ ਹੁਣ ਅਸੀਂ ਚੱਲਦੇ ਹਾਂ ਜੀ ਪਿੰਡ ਤੂਰਾਂ, ਗੋਬਿੰਦਗੜ੍ਹ ਦੇ ਨਾਲ ਆ ਜੀ। ਅਤੇ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਵੀ ਜਿਹੜੇ ਤੂਰਾਂ ਦੇ ਨਾਲ ਹੈਗੇ ਆ ਜੀ ਪਿੰਡ ਦੇ। ਅਤੇ ਚੱਲੀਏ ਹੁਣ ਆਪਾਂ, ਚੱਲ ਬਈ ਚਲੋ ਚਲੋ ਬਾਈ, ਚਲੋ ਬਾਈ, ਚਲੋ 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 ਚਲੋ, ਚੱਕੋ ਬੈਗ ਬੂਗ ਚੱਕੋ ਆਪਣੇ।
ਹਾਂਜੀ।
ਹਾਂ ਵੀ ਗੱਗੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਾਤਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਸਾਹਿਬ। ਅੱਜ ਮੇਰੇ ਜਵਾਈ ਘਰ ਚੱਲੇ ਵੇ, ਦੋਹਤੇ ਘਰ ਚੱਲੇ ਨੇ, ਮਹਾਰਾਜ ਜੀ ਰਾਜੀ ਰੱਖੇ।
ਹਾਂ, ਪਰਮਾਤਮਾ ਇਹਨਾਂ ਨੂੰ ਤੰਦਰੁਸਤ ਰੱਖੇ ਭਾਈ।
ਮੈਨੂੰ ਤਾਂ ਵੀ ਜਾਈ
ਨਾਨੀ ਨਾਲ ਨਾਨਕੇ ਹੁੰਦੇ ਆ ਭਾਈ।
ਨਾ ਇੱਕ ਦਿਨ ਅਸੀਂ ਨਾਨੀ ਨਾਲ ਅਸੀਂ ਮੀਟਿੰਗ ਰੱਖਣੀ ਹੈ ਕਿਹੜੀ
ਨਹੀਂ ਜੀ, ਇਹ ਇਹ ਨਾਨੀ ਹੈ।
ਤੇਰੀ ਨਾਨੀ ਓਏ, ਹੁਣ ਮੇਰੀ ਨਾਨੀ ਹੈ।
ਨਾਨੀ ਨੂੰ ਅਸੀਂ ਭਾਈ ਅੱਜ ਘਰ ਛੱਡ ਕੇ ਚੱਲੇ ਆ ਕਿਉਂਕਿ
ਆ ਇਹ ਇਹ ਨਾਨੀ ਹੈ, ਇਹ ਨਾਨੀ ਹੈ।
ਮੇਰੀ ਨਾਨੀ।
ਤੂੰ ਵੀ ਕਹਿੰਦੀ ਇਹਦੀ ਹੈ, ਇਹਦੀ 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 ਹੈ, ਇਹਦੀ ਨਾਨੀ ਹੈ,
ਹਾਂ ਉਹ ਵੀ ਹੱਥ ਚੱਕਦਾ, ਦੇਖ ਲੈ ਇੱਧਰ ਦੇਖ ਲੈ।
ਮੇਰੀ
ਇਹਦੀ ਇਹਦੀ ਹੈ, ਇਹਦੀ ਇਹਦੀ ਨਾਨੀ, ਤੇਰੀ ਨਹੀਂ।
ਆਹ ਦਿਖਾ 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 ਦੇ।
ਓਏ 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 ਓਏ।
ਇਹਦੀ ਇਹਦੀ ਹੈ, ਇਹਦੀ ਨਾਨੀ ਹੈ।
ਹਾਏ ਦੇਖਦਾ ਕਿਵੇਂ।
ਇਹਦੀ ਇਹ ਆ ਕਹਿੰਦਾ ਮੈਨੂੰ ਚੱਕ ਲੈ, ਛੱਡ ਦੇ ਗੁੱਗੂ।
ਚਲੋ ਫਿਰ ਚਾਂਜੀ ਤਾਂ ਆਜੋ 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 ਆਜੋ।
ਹੁਣ ਹੁਣ ਮੇਰੇ ਕੋਲ ਚਾਰ ਦਿਨਾਂ ਤੱਕ ਚਾਰ ਕੰਮ ਕਰ ਲਏ।
ਨਾ ਆਪਾਂ ਸਾਰੇ ਖੇੜੀ ਇਕੱਠੇ ਹੋਣਗੇ, ਥੋੜਾ ਦਿਨ ਵੇਟ ਦੋ, ਆਪਾਂ ਦੋ ਚਾਰ ਦਿਨ ਫਿਰ ਮੀਟਿੰਗ ਰੱਖਦੇ ਆ।
ਆਪਾਂ ਦੋ ਚਾਰ ਤਿੰਨ ਤੱਕ।
ਹਲਾ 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 ਕਰ ਲਓ।
ਠੀਕ ਆ।
ਸਤਿ ਸ੍ਰੀ ਅਕਾਲ। ਇਹ ਜੀ ਜਿਹੜਾ ਮੇਰਾ ਸਾਡੂ ਆ, ਛੋਟੇ ਭਾਈ ਦਾ ਮੁੰਡਾ ਹਨਾ, ਇਹ ਛੋਟੇ ਭਾਈ ਦਾ ਮੁੰਡਾ।
ਹਾਂਜੀ।
ਹਾਂ ਵੀ ਕਿਵੇਂ ਆ, ਠੀਕ ਆ ਤੂੰ?
ਵਧੀਆ।
ਸਕੂਲ ਹੀ ਗਿਆ ਅੱਜ?
ਗਿਆ।
ਕਿੰਨੇ ਵਜੇ ਗਿਆ ਤਾ?
ਬਰਾਬਰ।
ਬਾਰਾਂ ਵਜੇ ਗਿਆ ਤਾ?
ਉਹ ਨਹੀਂ, ਤੇਰਾਂ ਤੇਰਾਂ ਵਜੇ।
ਹਾਂ, ਤੇਰਾਂ।
ਤੇਰਾਂ।
ਤੈਨੂੰ ਆਈ ਨੂੰ ਪਤਾ ਵੀ ਤੂੰ ਸਕੂਲ ਕਿੰਨੇ ਵਜੇ ਜਾਂਦਾ, ਛੁੱਟੀ ਕਿੰਨੇ ਵਜੇ ਹੁੰਦੀ ਆ। ਤੂੰ ਇਹਦਾ ਮਤਲਬ ਸਕੂਲ ਨਹੀਂ ਜਾਂਦਾ, ਸਕੂਲ ਨਹੀਂ ਜਾਂਦਾ ਤੂੰ,
ਇੱਧਰ ਕਰੀ।
ਜਾਨਾ।
ਤੂੰ ਝੂਠ ਬੋਲਦਾ।
ਨਹੀਂ।
ਹਾਂ ਵੀ ਜਾਂਦਾ ਇਹ
ਹਾਂ ਜੀ, ਤੇਰਾਂ ਵਜੇ ਜਾਂਦਾ ਇਹ।
ਤੇਰਾਂ ਵਜੇ ਜਾਂਦਾ, ਚੌਦਾਂ ਵਜੇ ਛੁੱਟੀ ਹੋਈ
ਤੇਰਾਂ ਵਜੇ, ਚੌਦਾਂ ਵਜੇ ਛੁੱਟੀ ਹੋ ਜਾਂਦੀ ਹੈ।
ਚੌਦਾਂ ਵਜੇ ਛੁੱਟੀ ਹੋ ਜਾਂਦੀ।
ਚੋ ਉਹਨੇ ਵਜੇ ਹੁੰਦੀ ਆ।
ਹੈ।
ਬਾਰਾਂ ਵਜੇ।
ਸਕੂਲ ਕਿੰਨੇ ਵਜੇ ਜਾਂਦਾ ਹੈ? ਅੱਠ ਵਜੇ।
ਅੱਠ ਵਜੇ।
ਅੱਛਾ, ਅੱਠ ਵਜੇ ਜਾਂਦਾ ਤੂੰ ਸਕੂਲ ਨੂੰ। ਅਹ ਸਕੂਲ ਪ੍ਰਾਇਮਰੀ ਪੜ੍ਹਦਾ ਕਿ ਅੰਗਰੇਜ਼ੀ ਚ ਪੜ੍ਹਦਾ?
ਪਰੀ ਪੈਵਰੀ ਚ।
ਪ੍ਰਾਇਮਰੀ ਚ। ਅੱਛਾ, ਕਿੰਨਵੀਂ ਚ ਹੋ ਗਿਆ ਤੂੰ?
ਹੁਣ ਮੈਂ ਹੋਇਆ ਨਹੀਂ ਉੱਤਾ ਜੇ ਮੈਂ ਪ੍ਰੀ ਪ੍ਰਾਇਮਰੀ ਚ ਆਈ।
ਅੱਛਾ, ਪ੍ਰੀ ਪ੍ਰਾਇਮਰੀ। ਡੈਡੀ ਕਿੱਥੇ ਆ ਤੇਰਾ?
ਡੈਡੀ ਕਰਿਆ ਨਹੀਂ, ਕੰਮ ਤੇ ਗਿਆ ਆ।
ਕੰਮ ਤੇ ਗਿਆ ਹੋਇਆ ਹੈ। ਤੇ ਰੋਟੀ ਪਾਣੀ ਖਾ ਲਿਆ ਕਿ ਨਹੀਂ?
ਕਹੀਂ ਇਹਨੂੰ
ਆ ਰਿਹਾ।
ਫਿਰ ਤੈਨੂੰ ਪਤਾ ਨਹੀਂ ਤਾਂ ਵੀ ਅਸੀਂ ਆਉਣਾ ਹੈ।
ਹਾਂਜੀ, ਕਿਆ
ਹਾਂਜੀ।
ਫਿਰ ਰੋਟੀ ਪਾਣੀ ਬਣਾਉਂਦਾ ਤੂੰ, ਤੈਨੂੰ ਪਤਾ ਨਹੀਂ ਤਾਂ?
ਮੈਂ ਕਿਆ ਕਿਆ ਸਵੇਰੇ ਮੈਂ ਸਕੂਲ ਜਾਂਦਾ ਜੀ,
ਸਵੇਰੇ ਮੈਂ ਸਕੂਲ ਜਾਣਾ ਜੀ।
ਫਿਰ ਉਸ ਤੋਂ ਬਾਅਦ ਗਿਆਰਾਂ ਵਜੇ ਮੈਂ ਘਰੇ ਆਉਣਾ,
ਉਸ ਤੋਂ ਬਾਅਦ ਮੈਂ ਗਿਆਰਾਂ ਵਜੇ ਘਰੇ ਆਉਣਾ।
ਫਿਰ ਮੈਂ ਰੋਟੀ ਪਾਣੀ ਖਾਣਾ,
ਫਿਰ ਮੈਂ ਰੋਟੀ ਪਾਣੀ ਖਾਣਾ।
ਫਿਰ ਮੈਂ ਮੰਜਾ ਤੋੜਦਾ।
ਫਿਰ ਕਿਆ ਮੈਂ ਮੰਜਾ ਵੀ ਤੋੜ ਦਿੰਦਾ।
ਤੋੜਨਾ ਨਹੀਂ।
ਹਾਂ,
ਹਾਂ
ਸਾਰਿਆਂ ਨੂੰ।
ਅੱਛਾ, ਸੌ ਜਾਣਾ ਤੇ ਤੋੜਨਾ ਨਹੀਂ ਆ, ਸੌ ਜਾਂਦਾ। ਜਵਾਕ ਸਿਆਣਾ ਹੈ, ਸਿਆਣਾ ਹੈ।
ਹਾਂ, ਸੋ ਜਾਂਦਾ ਜੀ, ਸੋ ਜਾਂਦਾ।
ਤੇ ਹੋਰ ਸੁਣਾ ਵੀ, ਠੀਕ ਠਾਕ ਆ?
ਤੇ ਹਾਂਜੀ,
ਤੇਰਾ ਜੀ ਲੱਗ ਗਿਆ ਤਾਂ?
ਹਾਂਜੀ।
ਤੇਰਾ ਜੀ ਲੱਗ ਗਿਆ ਤਾਂ ਡੈਡੀ ਕਰਕੇ?
ਕਿਹਦੇ ਵੱਲ?
ਕਹਿੰਦੇ ਕਹਿੰਦੇ ਡੈਡੀ ਨੂੰ ਤੂੰ ਬੜਾ ਮਿੱਸ ਕਰਦਾ ਤਾ।
ਹੂੰ।
ਕਿਹਨੂੰ ਯਾਦ ਕਰਦਾ ਤਾ ਜ਼ਿਆਦਾ?
ਵੱਡੇ ਆੜੀ ਨੂੰ।
ਹੋਰ ਕਿਹਨੂੰ? ਕਿਸੇ ਨੂੰ ਵੀ ਨਹੀਂ? ਸਿੰਮੂ ਨੂੰ, ਦੂਏ ਮ- ਭਾਈ ਨੂੰ, ਬੜੇ ਨੂੰ, ਉਹਨੂੰ ਕਿਸੇ ਨੂੰ ਨਹੀਂ ਯਾਦ ਕਰਿਆ ਹੈ?
ਅੱਗੂ ਨੂੰ ਵੀ, ਸਿਮੂ ਨੂੰ ਵੀ, ਉਹਨੂੰ ਵੀ ਕਰੇ।
ਵੱਧ ਕਿਹਨੂੰ ਕਰਦਾ ਤਾ?
ਕੀ?
ਵੱਧ ਯਾਦ ਕਿਹਨੂੰ ਕਰਦਾ ਤਾ?
ਵੱਡੇ ਆੜੀ ਨੂੰ ਮੇਰੇ।
ਉਹ ਤਾਂ ਵੱਡੇ ਡੈਡੀ ਨੂੰ ਬਾਈ ਬਾਈ ਪਿਆਰ, ਤੇਰੇ ਨਾਲ ਜ਼ਿਆਦਾ ਪਿਆਰ ਹੈ ਦਾ ਮਤਲਬ ਹੈ।
ਬੜੇ ਡੈਡੀ ਨਾਲ ਵਾਕਈ ਜ਼ਿਆਦਾ ਪਿਆਰ ਆ।
ਪਿਆਰ ਆ, ਚਲੋ ਹੋਣਾ ਵੀ ਚਾਹੀਦਾ। ਤੇ ਇੱਧਰ ਲੱਗਿਆ ਹੋਇਆ ਜੀ ਮਨਿੰਦਰ ਬਰਫੀ ਖਾਣ। ਤੇ ਜਿਹੜੀ ਇਹ ਕ- ਕਹਿੰਦੇ ਬਰਫੀ ਆ, ਇਹ ਤੈਨੂੰ ਪਤਾ ਹੈ ਸਪੈਸ਼ਲ ਬਰਫੀ ਹੈ ਮਨਿੰਦਰ?
ਵਾਹਿਗੁਰੂ। ਹਾਂ ਹਾਂ।
ਪਤਾ ਕਿਵੇਂ?
क्या है मतलब? ਅੱਛਾ, ਠੀਕ ਹੈ, ਠੀਕ ਹੈ।
ਕਿਆ ਬਣਾਈ ਤੇ ਕਿਹਨੇ ਭਲਾ?
ਮੈਂ ਉਦਣ ਬਣਾਈ ਤੀ। ਮਾਸੀ ਨੇ।
ਮਾਸੀ ਨੇ ਨਹੀਂ, ਮਾਸੜ ਨੇ।
ਮਾਸੜ ਨੇ, ਸੌਰੀ।
ਇਹ ਨਾ ਮਾ- ਬਰਫੀ ਦੇ ਕਿੰਨੀ ਸਵਾਦ ਬਣਾਈ ਹੋਈ ਹੈ, ਆਪ ਖੋਆ ਮਾਰਿਆ ਹੋਇਆ।
ਉਹ ਹਾਂ।
ਸਵਾਦ ਆ ਨਾ?
ਲੱਤ ਥੱਲੇ ਕਰ।
ਹਾਂ
ਕਿੰਨੇ ਵਜੇ? ਇੱਕ ਵਜੇ ਆ। ਸਾਡੀ ਛੁੱਟੀ ਹੋ ਗਈ।
ਹਾਂ, ਇੱਕ ਵੱਜ ਗਿਆ। ਚਰਨਜੀਤ, ਕਰ ਫੇਰ ਤਿਆਰੀ। ਪਤਾ ਕਿਆ ਗੱਲ ਆ, ਪਰ ਰੱਜੀ ਕੋਲ ਵੀ ਘੜੀ ਘੰਟਾ ਬੈਠਣਾ ਉਹਦੇ ਕੋਲ ਵਿਚਾਰੀ ਕੋਲ ਹੈ।
ਮੈਂ ਕੱਟ ਲੈ ਕੇ ਆਈਏ। ਕੱਟ ਲਿਆ।
ਕਿਆ ਇਹ ਲੈ ਬਈ, ਆ ਆ ਆ ਨਿੱਕੇ ਦੇਖ ਲਾ। ਵਾਹ ਜੀ ਵਾਹ, ਘਰ ਤੋਂ ਨਿਕਲੇ ਆ ਗੱਲਾਂ ਕਰਕੇ ਵੀ ਪਾਲੀ ਅੱਜ ਤੋਂ ਬਾਅਦ ਤਾਂ ਤਲਿਆ ਹੋਇਆ ਨਹੀਂ ਖਾਣਾ।
ਦੇਖੋ ਜੀ, ਘਰ ਤੋਂ ਨਿਕਲੇ ਸੀਗੇ, ਹਾਂ, ਘਰ ਤੋਂ ਨਿਕ ਘਰ ਤੋਂ ਨਿਕਲੇ ਸੀਗੇ ਵੀ ਤਲਿਆ ਹੋਇਆ ਨਹੀਂ ਖਾਣਾ, ਪਰ ਜਿਹੜਾ ਮਹਿਮਾਨ ਆਂਦਾ ਹੈ ਘਰ ਦੀ, ਉਹਦੀ ਉਹਦਾ ਸਨਮਾਨ।
ਔਰ ਦੇਖ ਬ੍ਰੈਡ, ਸਮੋਸੇ। ਹੂੰ ਉਹਦੀ ਤਾਂ ਅਸੀਂ ਹਾਂ,
ਠੀਕ ਹੈ, ਮੈਂ ਛੱਡ ਦੂੰਗਾ ਖਾਣਾ ਤਲਿਆ ਹੋਇਆ ਕਦੇ ਕਦਾਰ ਹੋਇਆ।
ਪਰ ਹਜੇ ਹਜੇ ਕੋਲਾ ਤੇਰੀ ਛੱਡਣਾ ਕਹਿ ਦੇ।
ਹਜੇ ਇੱਕੋ ਨਹੀਂ ਨਹੀਂ ਇੱਕੋ ਲੱਤ ਨਹੀਂ, ਮਤਲਬ ਹੌਲੀ ਹੌਲੀ ਸਟਾਰਟ ਕਰਾਂਗੇ।
ਹਾਂ ਹਾਂ, ਛੱਡਣਾ।
ਨਹੀਂ, ਛੱਡ ਤਾਂ ਮੈਂ ਫਿਲਹਾਲ ਹੁਣ ਦਿੱਤਾ ਹੀ ਹੈ, ਕਦੇ ਖਾ ਲੂੰਗਾ, ਕਦੇ ਹਫਤੇ ਦਸ ਦਿਨਾਂ ਬਾਅਦ ਕਦੇ ਖਾ ਲਿਆ।
ਹਾਂ ਹਾਂ, ਮਾੜਾ ਮੋਟਾ ਇੰਜੋਏ ਹੋ ਗਿਆ।
ਉਹ ਵੀ ਬਾਹਰਲਾ ਜ਼ਰੂਰ ਖਾਵਾਂਗੇ, ਬਾਹਰਲਾ ਬੰਦ ਕਰਤਾ ਜੀ।
ਹਾਂ, ਮਾੜਾ ਮੋਟਾ ਦਸ ਪੰਦਰਾਂ ਦਿਨਾਂ ਬਾਅਦ ਖਾ ਪੀ ਲਿਆ ਮਾੜਾ ਮੋਟਾ
ਠੀਕ ਹੈ ਜੀ। ਤੇ ਗੱਲ ਕਹਿਣ ਦਾ ਭਾਵ ਇਹ ਹੈ ਵੀ ਇਹ ਮਾਨ ਸਨਮਾਨ ਸੀਗਾ ਜਿਹੜਾ ਇਹ ਰਿਸ਼ਤੇਦਾਰਾਂ ਵਾਸਤੇ ਹੁੰਦਾ ਵੀ ਜ਼ਰੂਰੀ। ਠੀਕ ਹੈ, ਵੀ ਮੈਂ ਛੱਡਤਾ ਤਾਂ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿ ਦੇਵਾਂ ਵੀ ਨਹੀਂ, ਤੁਸੀਂ ਵੀ ਨਹੀਂ ਖਾਣਾ, ਤੁਸੀਂ ਵੀ ਨਹੀਂ ਖਾਣਾ, ਤੁਸੀਂ ਵੀ ਨਹੀਂ ਖਾਣਾ।
ਵੀ। ਹਾਂ
ਦੇਖੋ, ਇਹ ਉਹਨਾਂ ਉਹਨਾਂ ਦਾ ਸਤਿਕਾਰ ਸੀਗਾ, ਉਹਨਾਂ ਦਾ ਪਿਆਰ ਸੀਗਾ, ਜਿਸ ਕਰਕੇ ਸਾਨੂੰ ਕਰਨਾ ਪਿਆ।
ਅੱਛਾ, ਤਾਂ ਕਰਕੇ। ਲਓ ਜੀ, ਤੁਸੀਂ ਵੀ ਆਓ, ਤੁਸੀਂ ਵੀ ਛਕ ਲਓ।
ਹਾਂ।
ਤੇ ਨਾਲ ਇੱਧਰ ਬਰਫੀ ਵੀ ਤਿਆਰ ਆ,
ਨਾਲ ਦੀ ਨਾਲ ਪਨੀਰ।
ਪਨੀਰ ਵੀ ਤਿਆਰ ਆ। ਤੇ ਬਾਕੀ ਚਲੋ ਠੀਕ ਆ ਜੀ, ਤੇ ਮਿਲਦੇ ਆਪਾਂ ਹੁਣ ਤੁਹਾਨੂੰ ਚਾਹ ਪੀਣ ਤੋਂ ਬਾਅਦ ਵਿੱਚ।
ਹੁਣ ਤੁਸੀਂ ਰੱਖਿਓ ਆਪਣਾ ਧਿਆਨ ਖਾਣ ਪੀਣ ਦਾ, ਤੇ ਬਾਕੀ ਜੇ ਕੋਈ ਤੁਹਾਨੂੰ ਲੱਗੀ ਤਕਲੀਫ ਆ ਭਾਈ ਆਪਣੀ ਫੋਨ ਕਰ ਲਈ, ਵੀ ਫੋਨ ਕਰਕੇ ਡਾਕਟਰ ਨੂੰ ਆਪਾਂ ਪੁੱਛ ਲਵਾਂਗੇ। ਤੇ ਬਾਕੀ ਤਾਂ ਮਹਾਰਾਜ ਇਹੋ ਜਿਹੀ ਕੋਈ ਨੌਬਤ ਲੈ ਕੇ ਨਾ ਆਵੇ ਤੁਹਾਡੇ ਕੋਲ, ਠੀਕ ਹੈ ਨਾ? ਹੁਣ ਆਪਣੇ ਘਰ ਠੀਕ ਰਹੋ, ਐ ਨਾ ਤੰਦਰੁਸਤ ਰਹੋ ਬਸ। ਤੇ ਹੁਣ ਅਸੀਂ ਚੱਲੀਏ ਆਪਣੇ ਘਰ ਨੂੰ, ਸਾਡਾ ਤਾਂ ਉਹਦੇ ਜੀ ਲੱਗਣਾ ਜਾ ਕੇ ਘਰ। ਖਾਊ ਵੱਢੀ ਖਾਊ ਵੱਢੀ ਆ,
ਰੌਣਕਾਂ ਲੱਗੀ ਹੋਈ ਸੀ ਨਾ। ਚਲੋ ਆਪਣੇ ਘਰ ਬਿਨਾਂ ਹੈ ਵੀ ਕੁਛ ਨਹੀਂ, ਕਿ ਨਹੀਂ?
ਹੂੰ
ਆਪਣੇ ਘਰ ਵੀ ਕੁਛ ਨਹੀਂ, ਨਿਆਣਿਆਂ ਨਾਲ ਵੀ ਰੌਣਕ ਤੇ ਘਰ ਬਿਨਾਂ ਵੀ ਕੁਛ ਨਹੀਂ ਹੈ ਚਰਨਜੀਤ।
ਨਿਆਣਿਆਂ ਨਾਲ ਰੌਣਕ ਲੱਗ ਜਾਂਦੀ ਹੈ। ਉਰੇ ਵੀ ਤਾਂ ਹੁਣ ਦੇਖੋ ਅੱਜ ਮਾਸੜ ਜੀ ਆਏ ਨੇ, ਕਿੱਦਾਂ ਵੀ ਮਤਲਬ ਇੱਕ ਬਾਪ ਨੂੰ ਹੁੰਦਾ, ਚੱਲ ਮਾਂ ਹੋਵੇ ਜੇ ਬਾਪ, ਆਪਾਂ ਚਲੇ ਜਾਂਦੇ ਘਰ, ਮੰਮੀ ਨੂੰ ਤਾਂ ਏਦਾਂ ਹੁੰਦਾ ਹੀ ਆ ਵੀ ਉਹਨਾਂ ਨੂੰ ਵੀ ਐ ਹੋ ਗਿਆ ਚੱਲ ਮੇਰਾ ਪੁੱਤ ਠੀਕ ਹੋ ਕੇ ਆ ਕੇ, ਜਿੱਥੇ ਉਦਾਂ ਦੀ ਅੱਧੀ ਰੋਟੀ ਖਾਂਦਾ ਜੇ ਇੱਕ ਜੇ ਖਾਣ ਲੱਗ ਜਾਣਾ ਹਨਾ।
ਹਾਂ, ਹੌਸਲਾ ਹੋ ਜਾਂਦਾ।
ਧੀ ਪੁੱਤਾਂ ਨਾਲੇ ਸਭ ਕੁਛ ਆ, ਸਭ ਤੋਂ ਬੜੀ ਦੌਲਤ ਆ ਧੀ ਪੁੱਤ ਨੇ।
ਸਹੀ ਗੱਲ ਆ। ਧੀ ਪੁੱਤ ਸਭ ਤੋਂ ਜਿੱਦਾਂ ਹੁਣ ਤੈਨੂੰ ਪਰ ਡਾਕਟਰ ਨੇ ਪਰਹੇਜ਼ ਦੱਸਿਆ ਨਾ ਚੀਜ਼ਾਂ ਖਾਣ ਪੀਣ ਨੂੰ, ਉਵੇਂ ਹੀ ਖਾਈ ਵੀ, ਅਣਗਹਿਲੀਆਂ ਨਾ ਕਰੀ,
ਹਾਂ ਹੂੰ ਉਵੇਂ ਕਰੀ ਆਪਣਾ। ਹਾਂ,
ਹੂੰ
ਠੀਕ ਹੈ ਨਾ? ਤੈਨੂੰ ਪਤਾ ਹੀ ਹੈ ਅਣਗਹਿਲੀ ਦੇ ਨਾਲ ਫਿਰ ਔਖਾ ਹੋ ਜਾਣਾ। ਜੋਤੀ ਤਾਂ ਐ ਬੈਠੀ ਹੈ ਜਿਵੇਂ ਕੁੱਟ ਕੇ ਬਿਠਾਤੀ।
ਤੈਨੂੰ ਦੇਖ ਦੇਖ ਕੇ ਨਿਆਣਿਆਂ ਨੇ ਵੀ ਉਹੀ ਕੁਛ ਕਰਨਾ ਹਨਾ, ਵੀ ਤੇਰੇ ਪਰ ਕੰਟਰੋਲ ਆ, ਨਿਆਣਿਆਂ ਦਾ ਕੰਟਰੋਲ ਆ।
ਬਿਲਕੁਲ, ਨਿਆਣੇ ਦਾ ਤੇਰੇ ਪਰੇ ਕੰਟਰੋਲ ਦਾ, ਜਿਵੇਂ ਹੁਣ ਤੂੰ ਨਿਆਣੇ ਨੂੰ ਸਮਝਾਊਂਗਾ, ਕਹੂੰਗਾ, ਉਵੇਂ ਨਿਆਣੇ ਕਰਨਗੇ। ਜੇ ਹੁਣ ਤੂੰ ਬਿਮਾਰ ਪਿਆ, ਖਾਈ ਪੀਣ ਤੇ ਨਹੀਂ ਹਟੂੰਗਾ, ਨਿਆਣੇ ਨੇ ਕਹਿਣਾ ਲੈ ਡੈਡੀ ਵੀ ਤਾਂ ਬਿਮਾਰ ਖਾਂਦਾ, ਅਸੀਂ ਵੀ ਖਾਈ ਜਾਈਏ।
ਮੈਂ ਤੈਨੂੰ ਕਿਹਾ ਵੀ ਹਲਕੀ ਜਿਹੀ ਇਹਨੂੰ ਦਾਲ ਮੂੰਗੀ ਮਸਰੀ ਜਿੰਨਾ ਕੁ ਦਿਨ ਦੇ ਹੁੰਦੀ ਆ ਅਜੇ ਬਚਾਓ।
ਹਾਂ, ਦਲੀਆ,
ਹਾਂ, ਦਲੀਆ ਦੇ ਤਾਂ ਖਿਚੜੀ ਬਣਾ ਲਈ ਵਿੱਚ ਨੂੰ।
ਹਾਂ, ਠੰਡੀਆਂ ਚੀਜ਼ਾਂ ਯਾਨੀ ਕਿ ਜ਼ਿਆਦਾਤਰ ਲੱਸੀ ਲੁੱਸੀ ਹੋ ਗਈ, ਦਹੀਂ ਦੁਹੀਂ ਹੋ ਗਿਆ, ਇਹ ਚੀਜ਼ਾਂ ਪਰ ਬੜਾ ਥੋੜ੍ਹਾ ਯਾਨੀ ਕਿ ਜ਼ਿਆਦਾ ਧਿਆਨ ਕਿ ਨਹੀਂ।
ਹਾਂ, ਕੀਵੀ ਫਲ ਖਾ ਲਿਆ। ਹਾਂ ਹੂੰ ਬਾਕੀ ਤਾਂ ਡਾਕਟਰ ਨੇ ਦੱਸਿਆ ਹੀ ਹੋਇਆ ਤੈਨੂੰ ਭਾਈ ਆਪਣਾ ਆਪਣੀ ਦਵਾਈ
ਬਾਕੀ ਕੋਈ ਦਰਦ ਦੁਰਦ ਤਾਂ ਨਹੀਂ ਹੁੰਦਾ ਹੁਣ?
ਨਹੀਂ, ਬਸ ਹਲਕਾ ਫੁਲਕਾ ਜੀ।
ਹੌਲੀ ਹੌਲੀ ਹਟਣਾ, ਪਤਾ ਕਿਆ
ਉਹ ਤਾਂ ਹਿੱਲ ਜੁਲ ਵੀ
ਕਮਜ਼ੋਰੀ
ਕਮਜ਼ੋਰੀ ਆ।
ਹੁੰਦੀ, ਕੁਛ ਹਿੱਲ ਜੁਲ ਵੀ ਹੁੰਦੀ ਆ, ਜਿੱਦਾਂ ਹੁਣ ਆਪਾਂ ਗੱਡੀ 'ਚ ਆਏ ਆ, ਜੇ ਤਾਂ ਮਾੜੀ ਜਿਹੀ ਹਿੱਲ ਵੀ ਤਾਂ ਵੀ ਦਰਦ ਉੱਠ ਖੜਦਾ।
ਵੀ ਬਹੁਤ ਪੈ ਗਈ ਨਾ ਹਲੇ।
ਸਹੀ ਗੱਲ ਆ। ਚੱਲੀਏ ਫਿਰ ਆਪਾਂ ਹੁਣ, ਚੱਲ ਫਿਰ ਉੱਠ ਚੱਲੀਏ।
ਚਲੋ ਚਲੋ ਫਿਰ।
ਚਲੋ ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਵਾਹਿਗੁਰੂ ਦੀ ਸਦਕਾ ਅੱਜ ਮੈਂ ਆਪਣੇ ਘਰੇ ਪਹੁੰਚ ਗਿਆ ਜੀ। ਮੈਂ ਸ਼ੁਕਰਗੁਜ਼ਾਰ ਹਾਂ ਮਾਣ ਦਾ ਤੇ ਚਰਨਜੀਤ ਦਾ।
ਲੈ ਫੇਰ ਮਾਂ ਦਾ ਸ਼ੁਕਰਾਨਾ।
ਉਹ ਨਾ ਨਾ, ਤੇਰੇ ਨਾਲੇ ਬੜੇ ਆ, ਤੇਰੇ ਨਾਲੇ ਬੜੇ ਆ।
ਦੇਖੋ ਜੀ, ਪਤਾ ਗੱਲ ਕੀ ਹੈ ਜੀ, ਇਹ ਇਹ ਚਾਹੇ ਜੋ ਮਰਜ਼ੀ ਕਹਿਣ, ਠੀਕ ਹੈ, ਮੈਂ ਇਹ ਸਹੀ ਗੱਲ ਹੈ ਵੀ ਜਿਹੜਾ ਬੰਦਾ ਬਿਮਾਰੀ ਦੇ ਵਿੱਚ ਜਾਂ ਔਖੇ ਵੇਲੇ ਨਾਲ ਖੜ੍ਹ ਜਾਵੇ, ਉਹਨੂੰ ਇਹ ਕਹਿੰਦੇ ਆ ਖੜਨਾ, ਠੀਕ ਹੈ ਜੀ।
ਹੂੰ
ਬੰਦਾ ਬੇਸ਼ੱਕ ਕਹਿੰਦੇ ਖੁਸ਼ੀ 'ਚ ਨਾ ਆਵੇ, ਉਹ ਬੰਦਾ ਬਰਦਾਸ਼ਤ ਕਰ ਲੂ, ਪਰ ਜਦੋਂ ਬੰਦਾ ਦੁੱਖ ਦੇ ਵਿੱਚ ਕਹਿ ਦੇਵੇ ਨਾ ਵੀ ਮੈਂ ਤਾਂ
ਹੂੰ
ਆਪਣਾ ਕੰਮ ਦੇਖਣਾ ਹੈ, ਮੈਂ ਆਪਣਾ ਘਰ-ਬਾਰ ਦੇਖਣਾ ਹੈ, ਮੈਂ ਜਾਂ ਆਪਣੇ ਰਿਸ਼ਤੇਦਾਰ ਦੇਖਣੇ ਨੇ। ਮੈਂ ਉਹਨੂੰ ਬੰਦਾ ਨਹੀਂ ਬੰਦਾ ਕਹਿੰਦਾ ਹੀ ਨਹੀਂ, ਮੈਂ ਉਹ ਬੰਦਾ ਹੀ ਨਹੀਂ ਹੈਗਾ। ਸੋ ਮੈਂ ਮੈਂ ਹੱਥ ਬੰਨ੍ਹ ਕੇ ਹੀ ਬੇਨਤੀ ਕਰਦਾ ਵੀ ਇਹ ਵੀਰ ਦਾ, ਮਾਨ ਦਾ ਤੇ ਚਰਨਜੀਤ ਕੌਰ ਦਾ, ਮੇਰੀ ਸਾਲੀ ਦਾ, ਵੀ ਜਿਨ੍ਹਾਂ ਨੇ ਮੇਰੇ ਮੈਨੂੰ ਮੌਕੇ ਤੇ ਮੈਨੂੰ ਲੈ ਕੇ ਗਏ, ਮੇਰਾ ਉੱਥੇ ਇਲਾਜ ਕਰਾਇਆ, ਮੇਰੀ ਸਾਂਭ ਸੰਭਾਲ ਕੀਤੀ, ਮੇਰੀ ਕੇਅਰ ਕੀਤੀ ਤੇ ਉਹ ਡਾਕਟਰ ਨਾਲ ਮਿਲਾਇਆ, ਠੀਕ ਹੈ ਜੀ।
ਉਹ ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣ ਭਾਜੀ।
ਤੇ ਅੱਜ ਪਰਮਾਤਮਾ ਦੇ ਸਦਕਾ, ਕਹਿੰਦੇ ਨਹੀਂ ਹੁੰਦੇ ਪਰਮਾਤਮਾ ਆਪ ਨਹੀਂ ਆਉਂਦਾ ਹੁੰਦਾ ਜੀ, ਪਰਮਾਤਮਾ ਨਾ ਕੋਈ ਜਰੀਆ ਭੇਜਦਾ।
ਹੂੰ ਹੂੰ
ਪਰਮਾਤਮਾ ਤਾਂ ਕਿਸੇ ਨੇ ਦੇਖਿਆ ਹੀ ਨਹੀਂ ਹੈਗਾ,
ਜਰੀਆ ਬਣਦਾ।
ਹੂੰ
ਕਿਸੇ ਨੇ ਵੀ ਨਹੀਂ ਦੇਖਿਆ ਧਰਤੀ ਤੇ, ਪਰਮਾਤਮਾ ਤਾਂ ਦੇਖਿਆ ਹੀ ਨਹੀਂ। ਤੇ ਪਰਮਾਤਮਾ ਤੇ ਜਿਹੜਾ ਪਰਮਾਤਮਾ ਤਾਂ ਇਨਸਾਨ ਦੇ ਵਿੱਚ ਹੈ, ਉਹ ਪਰਮਾਤਮਾ ਹੀ ਕੋਈ ਰੱਬੀ ਰੂਪ ਰੂਪ ਤਿਆਰ ਕਰਕੇ ਭੇਜਦਾ। ਸੋ ਮੇਰੇ ਜੀਵਨ ਦੇ ਵਿੱਚ ਤਾਂ ਇਹਨਾਂ ਨੂੰ ਦੋ ਵਾਰ ਭੇਜਿਆ, ਇਹ ਮੈਨੂੰ ਲੈ ਕੇ ਗਏ, ਮੈਨੂੰ ਠੀਕ ਕੀਤਾ, ਠੀਕ ਹੋਇਆ ਮੈਂ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਧੰਨਵਾਦ ਦੀ ਕੋਈ ਗੱਲ ਨਹੀਂ ਹੈ, ਧੰਨ ਧੰਨਵਾਦ ਦੀ ਕੋਈ ਗੱਲ ਨਹੀਂ, ਇਹ ਸਾਡਾ ਫਰਜ਼ ਵੀ ਆ, ਠੀਕ ਆ ਨਾ।
ਹੂੰ
ਫਰਜ਼ ਇੱਦਾਂ ਵੀ ਦੇਖ ਵੀ ਮੋਢੇ ਨੂੰ ਮੋਢਾ ਬਰਾਬਰ ਹੋਵੇ ਤਾਂ ਚੰਗੀ ਗੱਲ ਆ, ਠੀਕ ਆ ਨਾ।
ਹਾਂਜੀ
ਤੇ ਬਾਕੀ ਹੁਣ ਆਪਾਂ ਬਹੁਤੀਆਂ ਗੱਲਾਂ ਨਹੀਂ ਕਰਦੇ ਕਿਉਂਕਿ ਹੁਣ ਅਸੀਂ ਜਾਣਾ ਹੈ ਜੀ ਖੇੜੀ ਤੇ ਮਾਜਰੀ, ਸੌਰੀ ਖੇੜੀ ਕਿਆ ਹੋਗਾ, ਮਾਜਰੀ ਜਾਣਾ ਜੀ।
ਮਾਜਰੀ।
ਤੇ ਬਾਕੀ ਠੀਕ ਆ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ। ਜੋਤੀ ਤਾਂ ਸੁੰਨ ਬੈਠੀ ਆ ਇਹ
ਵਾਹਿਗੁਰੂ ਜੀ।
ਜੋਤੀ ਦਾ ਵੀ ਜੋਤੀ ਦਾ ਵੀ ਜੀ ਨਹੀਂ ਕਰਦਾ ਹੁਣ ਆਪਾਂ ਨੂੰ ਭੇਜਣ ਨੂੰ।
ਮੈਨੂੰ ਲੱਗਦਾ। ਹਾਂ ਹੈ, ਤੂੰ ਨਾਲੇ ਚੱਲ, ਹਾਂ ਤੂੰ ਨਾਲੇ ਚੱਲ।
ਹਾਂ, ਨਾਲੇ ਚੱਲ ਆ। ਠੀਕ ਹੋ ਜਾਓ, ਫੇਰ ਮਾਰਿਆ ਆਇਓ ਗੇੜਾ। ਠੀਕ ਹੋ ਗਿਆ, ਚੱਲ ਇੰਨੀ ਬਹੁਤ ਜੋਤੀ ਤੂੰ ਆਪਣੇ ਘਰ ਆ ਗਈ ਪੁੱਤ।
ਚੱਲ ਕੋਈ ਨਹੀਂ, ਦੇਖੋ ਭਾਈ ਆਪਣਾ ਘਰ ਸਾਂਭੋ।
ਹਾਂ ਹਾਂ, ਚਲੋ ਚਲੋ।
ਚੱਲੀਏ ਭਾਈ, ਚੱਲ।